ਕਿੰਨੇ ਕਿਤੇ ਮਾਨ ਮਹਾਨੀ ਦਾ ਮੁਕਦਮਾ ਕਰਨਗੇ ਸਾਰਾ ਪੰਜਾਬ 3 ਕਰੋੜ ਤੇ 2 ਕਰੋੜ ਲੋਕ ਬਾਹਰ ਜਿਹੜੇ ਪੰਜਾਬੀ ਰਹਿੰਦੇ ਆ ਉਹ ਤਾਂ ਸਾਰੇ ਹੀ ਇਹ ਗੱਲਾਂ ਕਹਿ ਰਹੇ ਨੇ ਕੌਣ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੀ ਸਰਕਾਰ ਵੇਲੇ ਨਹੀਂ ਹੋਈ ਕੌਣ ਕਹਿ ਰਿਹਾ ਇਹ ਵੀ ਇਹਨਾਂ ਨੇ ਨਿਹੱਤੇ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਬੈਠੇ ਸੀ ਉਹਨਾਂ ਤੇ ਗੋਲੀਆਂ ਮਾਰ ਕੇ ਨਹੀਂ ਮਾਰਿਆ ਇਸ ਕਰਕੇ ਇਹਨਾਂ ਦੀ ਗੱਲ ਚੱਲਣੀ ਨਹੀਂ ਹੁਣ ਜਿੱਥੇ ਮਰਜ਼ੀ ਕਰਦੇ ਫਿਰਨ ਨਾ ਕਰਦੇ ਫਿਰਨ ਉਹ ਬਾਦਲ ਸਾਹਿਬ ਦੇ ਨਾਲ ਸੀ ਬਾਦਲ ਸਾਹਿਬ ਨਾਲ ਹੀ ਚੱਲੀ ਗਈ ਕਹਾਣੀ ਪੋਲਿਟੀਕਲ ਲੋਕ ਜੇਲ੍ਹਾਂ ਚ ਰਹੇ ਨੇ ਜਾਂ ਜੇਲ੍ਹਾਂ ਚ ਉਹਨਾਂ ਨੂੰ ਰੱਖਿਆ ਗਿਆ ਏ ਉਹਦੇ ਨਾਲ ਉਹ ਹੋਰ ਤਰਾਸ਼ ਕੇ ਤੇ ਲੋਕਾਂ ਦਾ ਹੋਰ ਪਿਆਰ ਹੀ ਉਹਨਾਂ ਨੂੰ ਮਿਲਿਆ ਏ ਘਟ ਨਹੀਂ ਹੋਇਆ ਸੋ ਕੁਵਿੰਦਰ ਸਿੰਘ ਬਾਦਲ ਨੇ ਮਾਫੀ ਮੰਗਣ ਨੂੰ ਕਿਹਾ ਸੀਗਾ ਪਰ ਅੱਜ ਮਾਫੀ ਨਹੀਂ ਮੰਗੀ ਹਾਲੇ ਤੱਕ ਤੇ ਮਾਨਹਾਨੀ ਦਾ ਦਾਅਵਾ ਕੀਤਾ 1 ਕਰੋੜ ਰੁਪਏ ਦਾ ਉਸ ਮੁੱਖ ਮੰਤਰੀ ਭਗਵੰਤ ਪਾਣਦੇ ਕਿੰਨੇ ਕਿਤੇ ਮਾਨਹਾਨੀ ਦਾ ਮਕਦਮਾ ਕਰਨਗੇ ਸਾਰਾ ਪੰਜਾਬ 3 ਕਰੋੜ ਤੇ 2 ਕਰੋੜ ਲੋਕ ਬਾਹਰ ਜਿਹੜੇ ਪੰਜਾਬੀ ਰਹਿੰਦੇ ਆ ਉਹ ਤਾਂ ਸਾਰੇ ਹੀ ਇਹ ਗੱਲਾਂ ਕਹਿ ਰਹੇ ਨੇ ਕੌਣ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੀ ਸਰਕਾਰ ਵੇਲੇ ਨਹੀਂ ਹੋਈ ਕੌਣ ਕਹਿ ਰਿਹਾ ਇਹ ਵੀ ਇਹਨਾਂ ਨੇ ਨਿਹੱਤੇ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਬੈਠੇ ਸੀ ਉਹਨਾਂ ਤੇ ਗੋਲੀਆਂ ਮਾਰ ਕੇ ਨਹੀਂ ਮਾਰਿਆ ਇਹਨਾਂ ਨੂੰ ਪਤਾ ਨਹੀਂ ਸੀ ਇਹਨਾਂ ਦਾ ਬਹੁਤ ਨੇੜੇ ਦਾ ਬੰਦਾ ਸੀ ਉਹ ਬਿੱਟੂ ਜਿਹਨੇ ਸਾਰੇ ਕੰਧਾਂ ਤੇ ਫਰੀਦਕੋਟ ਏਰੀਏ 'ਚ ਜਿਹਨੇ ਬਾਬਲ ਕਲਾ ਬਰਗਾੜੀ ਦੀ ਗੱਲ ਆ ਜਿਹੜੀ ਉੱਥੇ ਉਹਨੇ ਸਾਫ਼ ਪੋਸਟਰ ਲਾਏ ਸੀ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਏ ਉਹਦੀ ਬੇਅਦਬੀ ਕਰਾਂਗੇ ਤੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਉਹਦੇ ਘਰੇ ਤਾਂ ਮੇਲੇ ਲੱਗਦੇ ਸੀ ਉਹ ਸਾਰੇ ਬੜੇ ਤੋਂ ਬੜੇ ਅਫਸਰੋਂ ਤੋਂ ਹੁਕਮ ਲੈਂਦੇ ਸੀ ਉਸ ਬੰਦੇ ਤੋਂ ਜਿਹਨੇ ਇਹ ਕੰਮ ਕਰਵਾਇਆ ਕਰਵਾਇਆ ਸੀ ਤੇ ਇਸ ਕਰਕੇ ਇਹ ਬਿਲਕੁਲ ਕੁਛ ਕਰੀ ਜਾਣ ਨਾ ਕਰੀ ਜਾਣ ਉਹ ਅਲੱਗ ਗੱਲ ਆ ਪਰ ਇਹ ਗੱਲਾਂ ਹਰ ਪੰਜਾਬੀ ਹਰ ਗੁਰੂ ਨਾਮ ਲੈਵਾਏ ਜਿਹੜਾ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਉਹ ਹਰ ਬੰਦੇ ਨੂੰ ਪਤਾ ਹੈ ਚਾਹੇ ਆ ਜਥੇਦਾਰ ਕੌਕੇ ਸਾਹਿਬ ਦੀ ਗੱਲ ਕਰ ਲਓ ਕਿਉਂ 15 ਸਾਲ ਸਰਕਾਰ ਰਹੀ ਉਹਨਾਂ ਨੂੰ ਕੁਝ ਵੀ ਉਹਨਾਂ ਨਾਲ ਹੋਇਆ ਪਰ ਇਹ ਬੰਦਿਆਂ ਨੇ ਇੱਕ ਵੀ ਰਿਪੋਰਟ ਹੈ ਜਿਹੜੀ ਉਹ ਲੈ ਕੇ ਮੂਹਰੇ ਨਹੀਂ ਆਂਦੀ ਇਸ ਕਰਕੇ ਇਹਨਾਂ ਦੀ ਗੱਲ ਚੱਲਣੀ ਨਹੀਂ ਹੁਣ ਜਿੱਥੇ ਮਰਜ਼ੀ ਕਰਦੇ ਫਿਰਨ ਨਾ ਕਰਦੇ ਫਿਰਨ ਉਹ ਬਾਦਲ ਸਾਹਿਬ ਦੇ ਨਾਲ ਸੀ ਬਾਦਲ ਸਾਹਿਬ ਨਾਲ ਹੀ ਚੱਲੀ ਗਈ ਕਹਾਣੀ ਦੇਖਿਆ ਜਾ ਵੀ ਤਾਂ ਸਿਆਸਤ ਬੜੀ ਕਰਵਾਈ ਹੋਈ ਆ ਤਾਲੇ ਨੂੰ ਲੈ ਕੇ ਤਾਲੇ ਲਗਾਏ ਜਾਂਦੇ ਤੋੜੇ ਜਾਂਦੇ ਛੀਲਾ ਤੋੜੇ ਜਾਂਦੀ ਨੇ ਪਰ ਲੁਧਿਆਣਾ ਵਿੱਚ ਦੁਕਾਨਾਂ ਦੀ ਵੀ ਛੀਲਾ ਕੀਤੀ ਗਈਆਂ ਨੇ ਰਾਤ ਵੀ ਰਾਤ 11:30 ਵਜੇ ਵੀ ਦੇਖੋ ਮੈਂ ਤਾਂ ਹੈਰਾਨ ਆ ਵੀ ਇਹ ਸ਼ਹਿਰ ਚ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਲੋਕਾਂ ਦੀ ਇਫਾਜ਼ਤ ਕਰਨ ਲਈ ਹੁੰਦੀਆਂ ਇੱਥੇ ਉਲਟ ਹੋ ਰਿਹਾ ਇਹ ਬਦਲਾ ਇਹੀ ਆ ਨਾ ਇਹ ਰਾਤ ਨੂੰ ਲੋਕਾਂ ਦੀ ਚੋਰੀ ਜਾ ਕੇ ਜਦੋਂ ਆਪਣੇ ਲੋਕ ਕਾਰੋਬਾਰ ਕਰਕੇ ਦੁਕਾਨਾਂ ਬੰਦ ਕਰਕੇ ਲੋਕ ਆਪਣੇ ਘਰਾਂ ਨੂੰ ਚਲੇ ਜਾਂਦੇ ਆ ਇਹ ਫੇਰ ਤਾਲੇ ਰਾਤ ਨੂੰ ਚੋਰਾ ਮੰਗੂ ਤਾਲੇ ਲਾਉਣ ਆਉਂਦੇ ਆ ਇੱਥੇ ਬਹੁਤ ਜ਼ਿਆਦਾ ਅੱਜ ਮੈਨੂੰ ਦੁਕਾਨਦਾਰ ਮਿਲੇ ਜਿਹੜੇ ਸਾਊਥ ਹਲਕੇ ਦੇ ਵਿੱਚ ਵੀ ਲਗਾਤਾਰ ਲਾਈਨਾਂ ਦੀਆਂ ਲਾਈਨਾਂ ਆ ਜਿਹੜੀਆਂ ਦੁਕਾਨਾਂ ਬੰਦ ਕਰਕੇ ਚਲੇ ਗਏ ਇਹ ਹੋਇਆ ਇਹਨਾਂ ਨੂੰ ਪਤਾ ਨਹੀਂ ਕੀ ਹੋਇਆ ਸਿੱਧੀ ਗੱਲ ਇਹ ਆ ਵੀ ਜਦੋਂ ਉਹ ਚੀਜ਼ਾਂ ਬਣ ਰਹੀਆਂ ਸੀ ਕੰਸਟਰਕਸ਼ਨ ਹੋ ਰਹੀ ਸੀ ਉਹ ਕੰਸਟਰਕਸ਼ਨ ਕੋਈ ਰਾਤੋ ਰਾਤ ਤਾਂ ਹੋ ਨਹੀਂ ਗਈ ਉਹ ਮਹੀਨਿਆਂ ਦੇ ਮਹੀਨੇ ਲੱਗੇ ਉਹ ਬਿਲਡਿੰਗਾਂ ਬਣਨ ਨੂੰ ਉਹ ਦੁਕਾਨਾਂ ਬਣਨ ਨੂੰ ਉਦੋਂ ਇਹ ਕੀ ਕਿੱਥੇ ਸੁੱਤੇ ਪਏ ਹੁੰਦੇ ਆ ਜਿਹੜੇ ਕਿ ਹੁਣ ਇਹਨਾਂ ਨੂੰ ਤਾਲੇ ਲਾਉਣੇ ਯਾਦ ਆ ਗਏ ਜਦੋਂ ਸੀਐਮ ਹਾਊਸ ਤੋਂ ਆਰਡਰ ਆ ਗਏ ਵੀ ਭਾਈ ਉਹਨਾਂ ਨੇ ਤਾਂ ਇਹ ਕਿਹਾ ਵੀ ਥੱਲੇ ਜਿਹੜੇ ਐਮਐਲਏ ਨੇ ਉਹ ਗੜਬੜਾ ਕਰ ਰਹੇ ਨੇ ਉਹ ਨਜਾਇਜ਼ ਬਿਲਡਿੰਗਾਂ ਬਣਵਾ ਰਹੇ ਆ ਇਹਦੇ ਕਰਕੇ ਇਹ ਥੋੜੀ ਆ ਵੀ ਕਾਰਪੋਰੇਸ਼ਨ ਅਫਸਰ ਸੀਐਮ ਹਾਊਸ ਤੋਂ ਆਰਡਰ ਆਇਆ ਉਹਨਾਂ ਨੇ ਸਾਰਾ ਲੁਧਿਆਣਾ ਹੀ ਬੰਦ ਕਰਤਾ ਸਾਰਾ ਲੁਧਿਆਣਾ ਹੀ ਸੀਲ ਕਰਤਾ ਇਸ ਕਰਕੇ ਅਣਜਾਣ ਬੰਦੇ ਅਣਜਾਣ ਬੰਦੇ ਜਦੋਂ ਬਣ ਜਾਂਦੇ ਆ ਸੱਤਾ 'ਚ ਉਹ ਇਹੋ ਜੀ ਨਤੀਜੇ ਆਉਂਦੇ ਆ ਸਰ ਆਖਿ ਸਵਾਲਿਆ ਅੱਜ ਮੀਟਿੰਗ ਦੁਆਰਾ ਫੇਰ ਹੋਇਆ ਗੱਟ ਨੂੰ ਲੈ ਕੇ ਪਿੰਡਕੜ ਦੇ ਵਿੱਚ ਕਿੱਥੇ ਚੰਡੀਗੜ੍ਹ ਰਾਜਪੂਤ ਬਾ ਬਾ ਛੱਡ ਦੋ ਸਾਨੂੰ ਸਾਨੂੰ ਗੱਠ ਜੋੜ ਦੀ ਗੱਲ ਜਿਹੜੀ ਆ ਉਹ ਅਸੀਂ ਸਾਰੇ ਲੋਕ ਇੱਥੇ ਕਰਕੇ ਹਟੇ ਆ ਸਭ ਨੇ ਇਹ ਗੱਲ ਕਹੀ ਆ ਬਈ ਆਮ ਪਾਰਟੀ ਵਰਕਰ ਨੇ ਇਹ ਗੱਲ ਕਹੀ ਆ ਵੀ ਗੱਠ ਜੋੜ ਦੀ ਗੱਲ ਨਾ ਕਰੋ ਇਸ ਕਰਕੇ ਨਾ ਅਸੀਂ ਗੱਲ ਕਰਨੀ